ਜੰਮੂ ਕਸ਼ਮੀਰ ਵਿੱਚ ਅਨੰਤਨਾਗ ਖੇਤਰ ਵਿੱਚ ਅੱਤਵਾਦੀਆਂ ਦੀ ਮਿਲੀ ਇਨਪੁਟ ਦੌਰਾਨ ਜਵਾਨ ਵੱਲੋਂ ਕੀਤੇ ਜਾ ਰਹੇ ਸਰਚ ਆਪਰੇਸ਼ਨ ਦੌਰਾਨ ਬੀਤੀ ਸ਼ਾਮ ਜਵਾਨਾਂ ਦੀ ਗੱਡੀ ਅਚਾਨਕ ਖੱਡ ਵਿੱਚ ਡਿੱਗ ਗਈ। ਇਸ ਹਾਦਸੇ ਦੌਰਾਨ ਗੱਡੀ ਵਿੱਚ ਸਵਾਰ ਅੱਠ ਜਵਾਨ ਜ਼ਖਮੀ ਹੋ ਗਏ। ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਸਰਾਵਾਂ ਦੇ ਰਹਿਣ ਵਾਲੇ ਜਵਾਨ ਗੁਰਪ੍ਰੀਤ ਸਿੰਘ ਸ਼ਹਾਦਤ ਦਾ ਜਾਮ ਪੀ ਗਏ। ਗੁਰਪ੍ਰੀਤ ਸਿੰਘ ਉੱਨੀਵੀਂ ਰਾਸ਼ਟਰੀ ਰਾਈਫਲਸ ਅਨੰਤਨਾਗ ਵਿੱਚ ਤੈਨਾਤ ਸੀ। ਸ਼ਹੀਦ ਗੁਰਪ੍ਰੀਤ ਸਿੰਘ ਦਾ ਅੱਜ ਪਿੰਡ ਸਰਾਵਾਂ ਵਿੱਚ ਪੂਰੇ ਫੌਜੀ ਸਨਮਾਨ ਨਾਲ ਅੰਤਿਮ ਸੰਸਕਾਰ ਕੀਤਾ ਗਿਆ।
ਔਰ ਉਹਨਾਂ ਦਾ ਬੇਟਾ ਜਿਹੜਾ ਦੇਸ਼ ਵਾਸਤੇ ਸ਼ਹੀ- ਸ਼ਹੀਦ ਹੋਇਆ। ਬੜੀ ਇਸ ਵਕਤ ਮੈਂ ਇਹ ਕਹਿਣਾ ਕਿ ਦੇਸ਼ ਵਾਸੀਆਂ ਲਈ ਤੇ ਇਹ ਗਰਵ ਦੀ ਗੱਲ ਹੈ ਕਿ ਸਾਡੇ ਜਿਹੜੀ ਪੰਜਾਬ ਦੀ ਧਰਤੀ ਦਾ ਪੁੱਤ ਜਿਹੜਾ ਆਪਣੇ ਦੇਸ਼ ਲਈ ਸ਼ਹੀਦ ਹੋਇਆ।
ਘਰ ਨਹੀਂ ਕੁਛ ਵੀ ਗਿਆ ਹੀ ਗਿਆ। ਕੱਲ੍ਹ ਆਪਣੇ ਬੱਚਿਆਂ ਨਾਲ ਗੱਲ ਕੀਤੀ ਆ ਉਹਨਾਂ ਨੇ ਵੀਡੀਓ ਕਾਲ 'ਚ। ਜਦੋਂ ਚੱਲੇ ਆ ਨਾ ਗੱਡੀ 'ਚ, ਉਦੋਂ ਆਪਣੇ ਬੱਚਿਆਂ ਨਾਲ ਵੀਡੀਓ ਕਾਲ ਕੀਤੀ, ਆਪਣਾ ਖਾਣਾ ਵਿਖਾ ਲਿਆ, ਆਪਣਾ ਉਹਨਾਂ ਉੱਤੇ ਹੈਲਪਰ ਪਾਇਆ ਦਾ ਸੀ ਉਹ ਵਿਖਾ ਲਿਆ। ਆਪਣੇ ਬੱਚਿਆਂ ਨਾਲ ਗੱਲ ਹੋਈ ਉਹਦੀ ਜਦੋਂ ਜਾਣ ਲੱਗਿਆ। ਗੱਲ ਨਹੀਂ ਹੁਣ ਕੋਈ ਹੈ ਕਿ ਆਪਣੇ ਬੱਚਿਆਂ ਨਾਲ ਗੱਲ ਕਰਕੇ ਚੱਲ ਗਿਆ।